ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਸਾਰੇ ਠੀਕ ਹੋ? ਅੱਜ ਕੱਲ੍ਹ ਜੋ ਪੰਜਾਬ ਦੇ ਹੜ੍ਹ ਪੀੜਤ ਵਾਲੇ ਹਾਲਾਤ ਚੱਲ ਰਹੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਹੜ੍ਹ ਪੰਜਾਬ ਦੇ ਵਿੱਚ ਮੰਨ ਲਓ ਪਤਾ ਹੀ ਹੈ ਸਭ ਨੂੰ ਪਤਾ ਵੀ ਹੜ੍ਹ ਆਏ ਹੋਏ ਆ। ਹੜ੍ਹ ਦੇ ਹੜ੍ਹਾਂ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਸੋਲਾਂ ਸਤਾਰਾਂ ਪਿੰਡ ਪ- ਮੰਨ ਲਓ ਹੜ੍ਹ ਦੀ ਮਾਰ ਦੇ ਵਿੱਚ ਆ ਚੁੱਕੇ ਆ, ਠੀਕ ਹੈ। ਅਤੇ ਆਪਾਂ ਇਹ ਕਹਿਣਾ ਚਾਹਾਂਗੇ ਵੀ ਮੈਂ ਇਹ ਗੱਲ ਤੋਂ ਹੈਰਾਨ ਹੈ ਵੀ ਹੜ੍ਹ ਪੰਜਾਬ ਦੇ ਵਿੱਚ ਹੀ ਕਿਉਂ ਆਏ ਹੈ? ਹੈਂ ਹੜ੍ਹ ਐਡੀ ਕਿੱਡੀ ਮੰਨ ਲਾ ਐਡੀ ਇਹ ਤੁਸੀਂ ਲਾ ਲਓ ਵੀ ਆਪਣਾ ਰਾਜਸਥਾਨ ਹੈ, ਠੀਕ ਹੈ, ਰਾਜਸਥਾਨ ਦੇ ਵਿੱਚ ਸਾਰੀਆਂ ਨਹਿਰਾਂ ਸੁੱਕੀਆਂ ਪਈਆਂ, ਉੱਥੇ ਪਾਣੀ ਮੰਗੀ ਜਾਂਦੇ ਆ ਰਾਜਸਥਾਨ ਵਾਲੇ, ਉਹਨਾਂ ਨੂੰ ਪਾਣੀ ਨਹੀਂ ਦਿੰਦੇ, ਇੱਥੇ ਪੰਜਾਬ ਨੂੰ ਡੋਬੀ ਜਾਂਦੇ ਆ। ਕਿਉਂ, ਕੀ ਗੱਲ ਬਈ ਪੰਜਾਬ, ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹਦੇ ਹੁਣ ਵਾਹਣ ਸੀ ਵਿਚਾਰਿਆਂ ਦੇ, ਜਿਹਨੇ ਬੀਜ ਰੱਖਿਆ ਸੀ, ਫਸਲ ਜਮਾਂ ਕੱਢਣ 'ਤੇ ਸੀ, ਉਹ ਜਮਾਂ ਮਾਰ ਤੇ ਵਿਚਾਰੇ, ਹੈਂ ਇੰਨੀ ਉਹਨਾਂ ਨੇ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਸਾਰੀ ਜ਼ਾਇਆ ਗਈ। ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਅੱਜ ਜਿਹਨਾਂ ਦੇ ਘਰ ਡਿੱਗ ਗਏ, ਸਾਰੀ ਉਮਰ 'ਚ ਘਰ ਹੀ ਪੈਂਦਾ ਬੰਦੇ ਤੋਂ, ਕੀ ਕਰੇ ਬੰਦਾ, ਉਹ ਉਹ ਮਾਰੇ ਜਾਣਗੇ, ਹੈਂ।
ਸਹੀ।
ਅਤੇ ਬਾਕੀ ਸਰਕਾਰ ਦੇ ਸਿਸਟਮ ਹੈ ਨਹੀਂ ਕੋਈ ਸਿਸਟਮ, ਮੈਨੂੰ ਤਾਂ ਇਹ ਲੱਗ ਨਹੀਂ ਰਿਹਾ ਬਿਲਕੁਲ। ਮੀਂਹ ਆ ਰਿਹਾ, ਆਪਾਂ ਮੰਨਦੇ ਹਾਂ ਮੀਂਹ ਆ ਰਿਹਾ, ਵੀ ਪੰਜਾਬ ਨੂੰ ਡੋਬਿਆ ਕਿਉਂ? ਉੱਧਰ ਰਾਜਸਥਾਨ ਤੋਰ ਦਿੰਦੇ ਪਾਣੀ, ਰਾਜਸਥਾਨ ਵਾਲਾ ਉਹ ਤਾਂ ਸੁੱਕੀ ਜਾਂਦੇ ਹੈ, ਉਹ ਦੇਖ ਲਓ ਸੁੱਕਣਾ ਮਰੀ ਜਾਂਦੇ ਆ, ਇੱਥੇ ਡੁੱਬ ਡੁੱਬ ਮਰੀ ਜਾਂਦੇ ਆ। ਮੈਂ ਤਾਂ ਇਹ ਕਹਿਣਾ ਵੀ ਪੰਜਾਬ ਪੰਜਾਬ ਦੇ ਵਿੱਚ ਵਾਹਿਗੁਰੂ ਮਤਲਬ ਮਿਹਰ ਰੱਖੇ ਅਤੇ ਪਸ਼ੂ ਪੰਛੀ ਇਹਨਾਂ ਇੰਨੇ ਮਰੇ ਆ ਵੀ ਮੰਨ ਲਓ ਮੇਰਾ ਪਰਮਾਤਮਾ ਵੀ ਆਪਦਾ ਦੇਖ ਕੇ ਦਿਲ ਘਟਦਾ ਵੀ ਆਹ ਕਿਹੋ ਜਿਹੇ ਹਾਲਾਤ ਹੋ ਗਏ ਪੰਜਾਬ ਦੇ।
ਸਾਡੀ ਇਹੀ ਅਰਦਾਸ ਹੈ ਪਰਮਾਤਮਾ ਅੱਗੇ।
ਸਾਡੀ ਇਹੀ ਅਰਦਾਸ ਆ ਸਹੀ ਹੈ ਵੀ ਪੰਜਾਬ ਦੇ ਲੋਕਾਂ 'ਤੇ ਅਤੇ ਪੰਜਾਬ 'ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਸੋ ਇਹੀ ਅਰਦਾਸ ਕਰਦੇ ਹਾਂ ਵੀ ਜਿਹਦੀਆਂ ਵੀ ਫਸਲਾਂ ਡੁੱਬ ਗਈਆਂ, ਇਹ ਬੇਨਤੀ ਵੀ ਹੈ ਸਰਕਾਰ ਮੂਹਰੇ ਵੀ ਜਿਹਦੀਆਂ ਫਸਲਾਂ ਮਰੀਆਂ, ਜਿਹਦੇ ਘਰ ਡਿੱਗੇ ਹੈ, ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਮਿਲੇ ਅਤੇ ਜਿਹਦਾ ਵੀ ਜਿੰਨਾ ਨੁਕਸਾਨ ਹੈ, ਸਰਕਾਰ ਨੂੰ ਦੇਖੋ ਕੋਈ ਫਰਕ ਨਹੀਂ ਪੈਂਦਾ, ਪਰ ਜਿਹਦੇ ਜਿਹਦਾ ਮਕਾਨ ਡਿੱਗ ਗਿਆ, ਜਿਹਦੀ ਫਸਲ ਮਰ ਗਈ, ਉਹ ਤਾਂ ਐਂ ਮੰਨ ਕੇ ਚੱਲੋ ਵੀ ਅੱਧੇ ਤੋਂ ਜ਼ਿਆਦਾ ਮਰ ਗਿਆ ਹੈਂ। ਕਿ ਬਸ ਆਪਦੇ ਨਾ ਕੋਈ ਸ਼ਬਦ ਨਹੀਂ ਬੋਲਣ ਨੂੰ ਵੀ ਕੀ ਕਹੀਏ। ਪਤਾ ਤਾਂ ਹੁਣ ਦੇਖੋ ਸਭ ਨੂੰ ਹੀ ਹੁੰਦਾ ਵੀ ਕੀ ਹੋਇਆ, ਪਰ ਠੀਕ ਹੈ ਵੀ ਲੋਕ ਅੰਨੇ ਆ, ਲੋਕ ਦੀਂਦਾ ਨਹੀਂ ਕੁਛ। ਇਹ ਜਾਗਦੇ ਅੰਨੇ ਆ, ਇੱਕ ਤਾਂ ਸੁੱਤੇ ਪਏ ਹੋ ਜਾਂਦੇ ਵੀ ਸੁੱਤੇ ਪਿਆਂ ਨੂੰ ਤਾਂ ਨਹੀਂ ਦੀਂਦਾ, ਇਹ ਜਾਗਦੇ ਵੀ ਅੰਨੇ ਆ। ਸੋ ਚਲੋ ਆਪਾਂ ਜ਼ਿਆਦਾ ਨਹੀਂ ਕਹਿਣਾ ਚਾਹੁੰਦੇ ਕਿਉਂ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।